ਲੈ ਸਾਢੇ ਪੰਜ ਹੋ ਗਏ ਆ ਤੇ ਕਰਦੇ ਆ ਤਿਆਰੀ, ਤੇ ਪਿੰਦਰ ਸਿੰਘ ਚਾਹ ਬਣਾ ਲਏ ਆ। ਚਾਹ ਠੀਕ ਆ, ਚੰਗੀ ਆ, ਬਿਸਕੁਟ ਜੇ ਨਾਲ ਖਾ ਲਏ ਆ। ਹੁਣ ਕਰਦੇ ਆ ਤਿਆਰੀ ਤੇ ਵੇਖਦੇ ਆ ਬਾਹਰ ਦਾ ਮਾਹੌਲ ਵੀ ਕੀ ਆ ਵਿਚਾਰੇ ਵਾਲੇ। ਲੈ ਵੀ ਬੜਾ ਸੋਹਣਾ ਵਿਊ ਆ ਸਵੇਰ ਦਾ। ਉਹ ਥੋੜਾ ਜਿਹਾ ਹੀ ਪਾਣੀ ਆ ਤੇ ਆਵਾਜ਼ ਕਿੰਨੀ ਜ਼ਬਰਦਸਤ ਆਉਂਦੀ ਸੁਣ। ਸੋਲਾਂ Temperature ਹੈ ਇੱਥੇ ਹੁਣ। ਬਹੁਤ ਵਧੀਆ ਮੌਸਮ ਹੈ, ਇੰਨਾ ਨਾ ਠੰਡ ਲੱਗਦੀ ਸੀ ਨਾ ਗਰਮੀ, ਰਾਤ ਆਰਾਮਦਾਰੀ ਜੀ ਨਾਲ ਪਏ ਰਹੇ ਆ। ਸੂਰਜ ਵੀ ਲਾਈ ਜਾਂਦਾ ਜ਼ੋਰ ਨਿਕਲਣ ਨੂੰ ਕਿਸੇ ਪਾਸੋਂ, ਲੱਗਦਾ ਚਾਨਣ ਜਿਹਾ ਤਾਂ ਪੈਂਦਾ। ਚਲੋ ਹੁਣ ਕਰਦੇ ਆਪਾਂ ਤਿਆਰੀ ਤੇ ਬੰਨੀਏ ਨੇ ਮੁੰਡੇ ਬੈਗ ਬੂਗ ਬੰਨਣਗੇ ਆਪੋ ਆਪਣੇ। ਚੱਲ ਪਿੰਦਰ ਸਿੰਘ ਬਈ, ਸਿੱਧਾ ਉੱਠਣ ਦਾ ਫੇਰ ਹੀ ਫਾਇਦਾ ਜੇ ਚੱਲੀਏ ਟਾਈਮ ਨਾਲ। ਇਹ ਦੋ ਘੰਟੇ ਫੋਨ ਲੈ ਕੇ ਬੈਠੇ ਰਹੀ ਹੁਣ। ਚਲੋ ਲੈ ਵੀ ਭਲਵਾਨ ਆਪਣੇ ਹੋ ਗਏ ਰੈਡੀ ਤੇ ਬੈਗ ਬੂਗ ਸਮਾਨ ਪਾ ਲਿਆ ਆਪਾਂ। ਨਰਾਇਣ ਸਿੰਘ ਬੰਨਣ ਗਿਆ ਬੈਗ ਤੇ ਆਪਣਾ ਤਾਂ ਬੈਗਾਂ ਦਾ ਕੰਮ ਮੁੱਕਿਆ ਵਾ, ਨਾ ਬੰਨਣੇ ਨਾ ਖੋਲਣੇ ਆ, ਅੱਧਾ ਕੰਮ ਰਹਿ ਗਿਆ, ਬਸ ਤਿਆਰੀ ਹੈ। ਪੰਜ ਸੱਤ ਮਿੰਟ ਤੁਰਦੇ ਆ ਤੇ ਟਾਈਮ ਨਾਲ ਪਹੁੰਚਦੇ ਠੰਡੇ ਠੰਡੇ ਪਿੰਡ। ਕਿਉਂ ਵੀ ਪਿੰਦਰਾ ਸੈੱਟ ਆ ਕੰਮ ਤੇਰਾ?
ਥੋੜਾ ਹੋ ਗਿਆ।
ਇਹ ਨਵਾਂ ਰਾਈਡਰ ਹੈ, ਬਹੁਤ ਹੌਸਲੇ 'ਚ ਹੈ, ਸਾਨੂੰ ਨੇੜੇ ਹੀ ਲੱਗਾ ਜਾਂਦਾ ਹੁਣ ਇਹ। ਹੂੰ ਲੈ ਪਰੌਂਠੇ ਤੋਂ ਪਹਿਲਾਂ ਮੁੰਡਿਆਂ ਦੇ ਫਰੂਟ ਖਾਣੇ ਆ। ਮੈਨੂੰ ਮੈਂ ਤੂੰ ਵੀਡੀਓ ਬਣਾ, ਆਈ ਪਲੇਟ ਤੈਨੂੰ ਖਾਲੀ ਕਰਕੇ ਦਿੰਦੇ ਹੋਣੇ। ਇਹ ਵੀ ਜ਼ਰੂਰੀ ਆ ਬਈ, ਖਾਇਆ ਕਰੋ ਸਫ਼ਰ 'ਚ। ਲੈ ਵੀ ਆਂਟੀ ਦੇ ਪਰੌਂਠੇ ਚੰਗੇ ਬਣਾਏ ਆ, ਉਹ ਚਟਨੀ ਬਾਹਲੀ ਜ਼ਿਆਦਾ ਸਵਾਦ ਆ ਨਜਾਇਜ਼ ਜੀ। ਚਟਨੀ ਨਾਲ ਲੱਗਾ ਵੀ ਕੱਲੀ ਬਸ ਚਟਨੀ ਖਾ ਲਈ ਆ ਬੜਾ। ਲੈ ਵੀ ਰੋਟੀ ਪਾਣੀ ਖਾ ਲਿਆ, ਪਰੌਂਠੇ ਬੜੇ ਸਵਾਦ ਸੀ ਤੇ ਲੱਸੀ ਵੀ ਬਹੁਤ ਵਧੀਆ ਮਿਲ ਗਈ। ਵਧੀਆ ਖਾਣਾ ਮਿਲਿਆ ਅੱਜ, ਚੰਗਾ ਲੱਗਾ, ਆਪਣੇ ਪੰਜਾਬ ਜੀ ਵਰਗਾ ਟੇਸਟ ਸੀਗਾ। ਹੁਣ ਕਿੰਨੀ ਦੂਰ ਰਹਿ ਗਈ ਆਪਣੀ ਵਾਟ ਦੇਖੀਏ, ਤਿੰਨ ਸੌ ਨੌਂ ਕਿਲੋਮੀਟਰ ਹੈ। ਹੁਣ ਕੋਸ਼ਿਸ਼ ਇਹੀ ਆ ਵੀ ਆਪਾਂ ਕਿਤੇ ਨਾ ਹੀ ਰੁਕੀਏ, ਸਿੱਧਾ ਹੀ ਚੱਲੀਏ। ਚਲੋ ਬਈ। ਹਾਂ ਬਿੰਦਰ, ਕਨੈਕਟ ਹੋ ਗਿਆ ਇੰਟਰਕਮ? ਇੰਟਰਕਮ।
ਚਲੋ, ਆਪਣਾ ਤਾਂ ਹੋ ਗਿਆ ਪਬਲਿਕ ਮੂਡ। ਚਲੋ ਚਲੋ ਵੀ। ਜਾਂਦੀ ਵਾਰ ਦਾ ਝਾਕਾ, ਸੋਹਣਾ ਮਾਹੌਲ ਹੈ। ਚਬੇਰਾ ਡੈਮ ਆ ਗਿਆ ਕਹਿੰਦੇ ਵੀਰਿਓ, ਡੈਮ ਆ ਗਿਆ। ਇਹ ਸੋਹਣਾ, ਲੱਕੜਾਂ ਵੇ ਕਿੰਨੀਆਂ ਪਈਆਂ, ਕਮਾਲ ਆ ਯਾਰ। ਇਹ ਪੰਦਰਾਂ ਨੂੰ ਤੋਂ ਡਿੱਗੀ ਜਾਂਦੀਆਂ ਹਨਾ, ਉੱਤੋਂ ਆਈ ਹੋਈ ਜਾਂਦੀਆਂ ਜਦੋਂ ਮੀਂਹ ਮੂੰਹ ਪੈਂਦੇ ਆ। ਰਾਵੀ ਬਿਆਸ ਪ੍ਰੋਜੈਕਟ ਆ ਇਹ, ਠੀਕ ਆ। ਕੀ ਹੋ ਗਿਆ? ਕੋਈ ਪਾਛੇ ਨੂੰ ਕੁਛ ਬੋਲਿਆ? ਮਾੜਾ ਲੌਂਗ ਪ੍ਰੈਸ ਰੱਖ ਦੇਣਾ। ਨਹੀਂ ਨਹੀਂ, ਤੇਰੀ ਆਵਾਜ਼ ਹਜੇ ਆਈ ਨਹੀਂ ਗਈ। ਲੈ ਪਿੰਦਰ ਸਿੰਘ ਦਾ ਥੋੜੇ ਗੜਬੜ ਪੈ ਗਈ ਇੰਟਰਕਮ 'ਚ, ਸਾਡੇ ਨਾਲੋਂ ਕਨੈਕਸ਼ਨ ਤੋੜੀ ਬੈਠਾ ਹੈ ਮੁੰਡਾ। ਹਾਂ, ਇਹਦੇ ਬਿਨਾਂ ਤਾਂ ਬੰਦਾ ਲੱਗਦਾ ਹੈ ਹੀ ਨਹੀਂ ਨਾਲ ਆਪਣੇ, ਗੱਲਾਂ ਨਾਲ ਹੀ ਕੰਮ ਨਿਬੜਦਾ। ਹਾਂ, ਹੁਣ ਦੇਖ ਦੁਬਾਰਾ ਕਰਕੇ, ਹੁਣ ਰਨ ਕਰ। ਇਹ ਤੇ ਉੱਪਰੋਂ ਵੀ ਸੋਹਣਾ ਲੱਗਦਾ ਵਿਊ। ਠੀਕ ਆ। ਐਨ ਐਚ ਇੱਕ ਸੌ ਚੁਰੰਜਾ ਇਹ ਬਣੀ ਖੇਤ ਰਹਿ ਗਿਆ ਇੱਥੋਂ ਬਾਰਾਂ ਕਿਲੋਮੀਟਰ, ਬਸ ਲੈ ਲਿਆ ਕੰਮ। ਤੇ ਪਠਾਨਕੋਟ ਰਹਿ ਗਿਆ ਆਪਾਂ ਨੂੰ ਸਿਰਫ ਪਚੱਤਰ ਕਿਲੋਮੀਟਰ ਰਹਿ ਗਿਆ ਬਸ। ਫਿਰ ਤਾਂ ਲੱਗਦਾ ਵੀ ਆਪਾਂ ਨਾਨ ਸਟਾਪ ਹੀ ਚੱਲਾਂਗੇ ਅੱਜ। ਤਿੰਨ ਸੌ ਨੌ ਕਿਲੋਮੀਟਰ ਦਾ ਸਫ਼ਰ ਸੀ ਜਿੱਥੋਂ ਰੋਟੀ ਖਾ ਕੇ ਸ਼ੁਰੂ ਕੀਤਾ ਆਪਾਂ। ਹੁਣ ਬਾਈ ਵੱਜ ਗਏ ਕਹਿੰਦੇ ਦਿਨੇ, ਮੇਰੇ ਦਿਨੇ ਬਾਈ ਵੱਜੇ ਪਏ ਆ, ਦਸ ਵੱਜ ਗਏ। ਚਲੋ ਖਿੱਚੀ ਚੱਲੋ ਕਰਾਂ। ਸਾਹਮਣੇ ਆ ਗਿਆ ਬੋਰਡ, ਕਹਿੰਦੇ ਡਲਹੌਜੀ ਇੱਧਰ ਛੇ ਕਿਲੋਮੀਟਰ ਹੀ ਆ। ਪਠਾਨਕੋਟ ਚੁਹੱਤਰ, ਧਰਮਸ਼ਾਲਾ ਇੱਕ ਸੌ ਚੌਂਤੀ ਤੇ ਸ਼ਿਮਲਾ ਤਿੰਨ ਸੌ ਚੌਂਹਠ। ਹੂੰ ਜਮਾ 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 ਸਹੀ ਜਾ ਰਹੇ, ਤੁਰਿਆ ਚੱਲ ਬੇਫਿਕਰ ਹੋ ਕੇ। ਲਓ ਵੀ ਪੰਜਾਬ ਕਹਿੰਦੇ ਆ ਗਿਆ, ਸਮਝ ਲਓ ਨੇੜੇ ਹੀ ਆਪਣਾ। ਲੈ ਵੀ ਪਹਾੜਪੁਰ ਸਾਰੇ ਲੰਘਿਆ ਏ ਤੇ ਬਸ ਪਠਾਨਕੋਟ ਪਹੁੰਚਣ ਵਾਲੇ ਆ। ਤੇ ਗਰਮੀ ਬਹੁਤ ਜ਼ਿਆਦਾ ਹੈ, ਇੰਨੀ ਗਰਮੀ ਹੈ। ਉਧਰੋਂ ਤਾਂ ਸੁਬਾਹ ਸੁਬਾਹ ਆ ਗਏ ਠੰਡੇ ਠੰਡੇ ਮੌਸਮ 'ਚ, ਪਰ ਹੁਣ ਤਾਂ ਜਿੱਥੇ ਮੋਟਰਸਾਈਕਲ ਨੂੰ ਬ੍ਰੇਕ ਲੱਗਦੇ ਆ ਨਾ, ਉਦੋਂ ਪਤਾ ਲੱਗਦਾ ਤੁਰ ਤੁਰ ਜਾਈਏ ਤਾਂ ਕੰਮ ਸਹੀ ਆ। ਚਲੋ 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 ਚਲੋ। ਤੇ ਗਰਮੀ ਵੀ ਬਹੁਤ ਜ਼ਿਆਦਾ ਹੈ। ਹੁਣ ਕੋਸ਼ਿਸ਼ ਤਾਂ ਇਹੀ ਆ ਵੀ ਖੜਨਾ ਨਹੀਂ, ਖੜ੍ਹ ਕੇ ਤਾਂ ਬੁਰਾ ਹਾਲ ਹੋ ਜਾਂਦਾ। ਚੱਲੀ ਚਲੀਏ ਕਰਾਂ ਹੁਣ, ਖਿੱਚੀ ਚਲੀਏ ਕੰਮ ਨੂੰ। ਕੋਈ ਲੱਗੀ ਆ ਤੇ ਗਰਮੀ ਬਹੁਤ ਜ਼ਿਆਦਾ ਆ ਤੇ ਟਾਈਮ ਹੈਗਾ ਦੁਪਹਿਰ ਦਾ ਡੇਢ ਵਜਿਆ ਤੇ ਪਾਣੀ ਪੀਨੇ ਆ।
ਦੁੱਖਾਂ ਵਿੱਚ ਕੋਈ ਬਾਂਹ ਨੀ ਫੜਦਾ, ਇੱਕ ਤੇਰਾ ਸਹਾਰਾ।
ਢੇਰੀ
ਬਖਸ਼ਣ ਹਾਰਿਆ, ਕਿਰਪਾ ਤੇਰੀ ਤਾਹੀ ਸਾਡੇ ਬੱਲੇ ਬੱਲੇ।
ਪਾਣੀ ਰੱਖ ਦੇ ਸਾਦਾ ਝੂਠੇ ਗਲਾਸ ਫੜ। ਟਰੱਕ ਵਾਲੇ ਵੀਰ ਗੱਡੀ ਸਾਈਡ ਤੇ ਲਾ ਲਾ। ਅਭੀ ਫੜਾ ਕੇ ਆਓ ਸਾਨੂੰ। ਵੀ ਆਪਾਂ ਪਹੁੰਚ ਗਏ ਅੰਮ੍ਰਿਤਸਰ ਤੇ ਟਾਈਮ ਹੋ ਗਿਆ ਪੌਣੇ ਦੋ। ਗਰਮੀ ਜਮਾ ਸਿਰਾ, ਪਰ ਆਪਾਂ ਹੁਣ ਖੜਨਾ ਕਿਤੇ ਨਹੀਂ, ਪਾਣੀ ਪੀ ਲਿਆ ਤੇ ਪਿੱਛੇ ਸਰੀਰ ਸੈੱਟ ਆ ਹੁਣ। ਬਸ ਜੇ ਨਾ ਕਿਤੇ ਖੜੇ ਤਾਂ ਸਵਾ ਘੰਟੇ 'ਚ ਪਿੰਡ ਪਹੁੰਚ ਜਾਂਗੇ, ਕਿਉਂਕਿ ਇੱਥੋਂ ਆਪਣਾ ਪਿੰਡ ਹੈਗਾ ਨੱਬੇ ਕਿਲੋਮੀਟਰ ਆ। ਇੰਨੇ ਟਾਈਮ ਤਾਂ ਆਰਾਮ ਨਾਲ ਜਾ ਵੜਾਂਗੇ ਆਪਾਂ। ਅਠਾਰਾਂ ਕਿਲੋਮੀਟਰ ਤੇ ਹਰੀਕੇ ਚੁਰੰਜਾ, ਦਿੱਲੀ ਤਾਂ ਆਪਾਂ ਜਾਣਾ ਹੀ ਨਹੀਂ। ਆ ਚੜ੍ਹ ਜਾਣਾ ਆਪਾਂ ਪੁਲ ਉੱਤੋਂ ਦੀ ਘੁੰਮ ਕੇ ਤੇ ਬਸ ਸਿੱਧਾ ਹੀ ਰੋਡ ਆ ਫਿਰ ਆਪਣਾ। ਆ ਸਿੱਧਾ ਜਾਂਦਾ ਜਲੰਧਰ ਨੂੰ, ਆਪਾਂ ਉੱਤੋਂ ਦੀ ਘੁੰਮ ਜਾਣਾ। ਲੋ ਆ ਝੋਨਾ ਲਾਈ ਬੈਠੇ ਦਰਿਆ ਦੇ ਵਿੱਚ ਤੇ ਪਾਣੀ ਪੂਣੀ ਤਾਂ ਹੈ ਨੀ ਗਾ ਜਮਾਂ ਹੀ, ਬਸ ਆ ਮਾੜਾ ਮੋਟਾ ਜਿਹਾ ਹੀ ਆ, ਦਰਿਆ ਦੇ ਹਿਸਾਬ ਨਾਲ ਤਾਂ ਪਾਣੀ ਹੈ ਨਹੀਂ, ਨਹਿਰ ਜੀ ਵਾਲਾ ਕੰਮ ਹੀ ਆ। ਪਰ ਇੱਥੇ ਮੀਂਹ ਮੂੰਹ ਓਵਰ ਮੀਂਹ ਪਏ ਤੇ ਆਉਣਾ, ਊਂ ਕਿੱਥੋਂ ਆਉਣਾ। ਮੱਖੂ ਵਾਲੇ ਫਾਟਕ ਲੱਗੇ ਆ ਤੇ ਟਾਈਮ ਹੈਗਾ ਪੌਣੇ ਤਿੰਨ ਦਾ। ਫੁੱਲ ਗਰਮੀ ਆ ਤੇ ਖੜਨਾ ਬਹੁਤ ਔਖਾ, ਛਾਂ ਕਿਤੇ ਹੈ ਨਹੀਂ ਇੱਥੇ। ਜੈਕਟ ਜੁਕਟ ਪਾ ਕੇ ਖੜਿਆ ਨਹੀਂ ਜਾਂਦਾ ਇੰਨੀ ਗਰਮੀ 'ਚ, ਤੁਰੇ ਜਾਈਏ ਤਾਂ ਕੰਮ ਸੈੱਟ ਰਹਿੰਦਾ। ਹੁਣ ਤੂੰ ਕੀ ਕਰ ਸਕਦਾ, ਆਪਣੇ ਵੱਸ ਕੀ ਹੈ? ਹੁਣ ਇੱਥੇ ਬ੍ਰੇਕ ਲਾਣਾ ਚੁੱਪ ਕਰਕੇ ਆਂਦਾ ਕੀ ਕਰੀਏ, ਆਪਣਾ ਤਾਂ ਹੇਠ ਦੀ ਨਹੀਂ ਲੰਘਣਾ ਕਦੋਂ ਦੀ। ਸਬਰ ਸੰਤੋਖ ਕਰ ਬਸ, ਇਦੋਂ ਵੱਡੀ ਕੋਈ ਚੀਜ਼ ਨਹੀਂ ਹੋਣਾ। ਲੈ ਵੀ ਟ੍ਰੇਨ ਆਈ ਗਈ, ਬਾਹਲਾ ਤਾਂ ਨਹੀਂ ਖੜਨਾ ਪਿਆ, ਪੰਜ ਕੁ ਮਿੰਟ ਹੀ ਮਸਾਂ ਹੋਏ ਸੀਗੇ। ਚੱਲ ਚੱਲ ਤੋਰ ਤੋਰ ਇਹਨੂੰ, ਕਰ ਰੇਸ ਮਾੜੀ ਮੋਟੀ ਇਹਦੀ। ਪਤੰਦਰਾਂ ਦਾ ਜਮਾਂ ਹੀ ਸਲੋ ਆ, ਕਦੋਂ ਲੰਘੇਗਾ?
ਹਾਂ, ਵਾਹਵਾ ਲੰਮੀ ਸੀ, ਇਹਦੇ ਵਿੱਚੋਂ ਬੰਦ ਰੱਖੀ ਰੱਖੀ ਵੀਡੀਓ। ਚੱਲ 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 ਬਾਬਾ, ਖੋਲ ਦੇ ਕਰਾਂ ਹੁਣ। ਹੁਣ ਨਹੀਂ ਉਡੀਕਿਆ ਜਾਂਦਾ। ਇਧਰ ਮੋਟਰਸਾਈਕਲ 'ਚ ਵੀ ਰਿਜ਼ਰਵ 'ਚ ਲੱਗ ਗਿਆ ਤੇ ਆਪਾਂ ਵੀ ਰਿਜ਼ਰਵ 'ਚ ਲੱਗੇ ਪਏ ਹੁਣ ਤਾਂ। ਚੱਕ ਦੇ ਹੁਣ, ਐਡੀ ਛੇਤੀ ਕਿਹੜੀ ਟ੍ਰੇਨ ਆਉਂਦੀ ਕੋਈ ਹੋਰ? ਕੀ ਕੀ ਇਰਾਦਾ ਇਹਦਾ? ਲੈ ਦੱਸ। ਚੱਲ ਚੱਲ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ। ਚਲੋ ਇਦੂਗਾ ਆਪਾਂ ਨੂੰ ਸੁੱਖ ਨਾਲ ਕੋਈ ਫਾਟਕ ਨਹੀਂ ਪੈਣਗੇ, ਹੁਣ ਸਿੱਧਾ ਘਰੇ। ਅਸੀਂ ਹਾਂ ਤਲਵੰਡੀ ਪਹੁੰਚ ਗਏ ਹਾਂ। ਲੈ ਵੀ ਪਿੰਦਰ ਸਿੰਘ ਹੁਣ ਤਲਵੰਡੀ ਰਿਹਾ ਸ਼ਾਇਦ ਇਹਦੇ ਤਲਵੰਡੀ ਚੱਲਿਆ, ਸਿੱਧਾ ਬਾਹਰੇ ਬਾਹਰ ਬਾਈਪਾਸ ਜਾਵਾਂਗੇ। ਚੰਗਾ ਪਿੰਦਰ, ਓਕੇ। ਲੈ ਵੀ ਆਪਾਂ ਪਿੰਡ ਆ ਗਏ ਆ ਤੇ ਸਾਡੇ ਦੋਵਾਂ ਦੇ ਮੋਟਰਸਾਈਕਲ ਤੇਲ ਜਮਾਂ ਇੱਕੋ ਜਿਹੇ ਖਾਂਦੇ ਆ। ਤੇ ਮੇਰੇ ਮੋਟਰਸਾਈਕਲ ਦੀ ਰੇਂਜ ਬੱਤੀ ਦੀ ਪਈ ਆ, ਨਰੈਣ ਦੀ ਪਈ ਆ ਦੋ ਰਹਿ ਗਈ ਸੀ ਸਿਰਫ ਦੋ ਕਿਲੋਮੀਟਰ ਦੀ। ਤੇ ਟੋਟਲ ਸਫ਼ਰ ਆਪਾਂ ਕਰਿਆ ਦਾ ਅੱਠ ਸੌ ਤੀਹ ਕਿਲੋਮੀਟਰ ਦਾ ਤੇ ਬਹੁਤ ਵਧੀਆ ਰਿਹਾ। ਆ ਜਾ ਆ ਜਾ ਆ ਜਾ। ਜਿਵੇਂ ਆਪਾਂ ਸੋਚਿਆ ਸੀ ਜਿਹੋ ਜਿਹਾ ਮਾਹੌਲ ਮਿਲ ਜੇ, ਉਦੋਂ ਵੀ ਜ਼ਿਆਦਾ ਸੋਹਣਾ ਮਾਹੌਲ ਮਿਲਿਆ, ਲੋੜ ਤੋਂ ਜ਼ਿਆਦਾ ਵਧੀਆ ਸੀ। ਜਾਣੀ ਕਿ ਮੈਨੂੰ ਤੇ ਇਹ ਲੱਗਦਾ ਵੀ ਪੰਜਾਬ ਦੇ ਨੇੜੇ ਇਦੋਂ ਵਧੀਆ ਮਾਹੌਲ ਵੇਖਣ ਵਾਲਾ ਹੋਰ ਨਹੀਂ, ਬਾਕੀ ਦੂਰ ਹੀ ਆ ਸਾਰਾ ਕੁਛ। ਤਕਰੀਬਨ ਸਮਝ ਲਾ ਵੀ ਅੱਠ ਸੌ ਤੀਹ ਤੇ ਚਾਰ ਸੌ ਪੰਦਰਾਂ ਕਿਲੋਮੀਟਰ ਇੱਕ ਪਾਸਾ ਹੈਗਾ, ਪਰ ਜਿੰਨੀ ਸਨੋ ਇੱਥੇ ਸੀ ਨਾ ਜਾਂ ਜਿਹੋ ਜਿਹਾ ਮਾਹੌਲ ਵੇਖਣ ਵਾਲਾ ਹੋਰ ਕਿਤੇ ਵੀ ਲੇਹ 'ਚ ਵੀ ਹੈ ਨਹੀਂ ਕਿਤੇ। ਬਹੁਤ ਸਿਰਾ ਮਾਹੌਲ ਸੀ। ਚੱਲ ਆ ਜਾ ਵੀ ਨਰੈਣ ਸਿਆਂ। ਚਲੋ ਵੀ ਭਲਵਾਨੋ, ਇਹ ਆਪਾਂ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਉਹ ਸਾਹਮਣੇ ਘਰ ਆ ਗਿਆ, ਹੁਣ ਝੋਨਾ ਝੋਨਾ ਨਾ ਲਾ ਲਈਏ ਕਰਾਂ ਆਪਾਂ। ਲਓ ਜੀ, ਆਪਾਂ ਘਰੇ ਆ ਗਏ ਤੇ ਭਲਵਾਨ ਆਪਣੇ ਗੇਟ ਬੰਦ ਕਰੀ ਬੈਠੇ ਆ। ਖੋਲੋ ਖੋਲੋ, ਗਰਮੀ ਆ, ਖੜਾ ਨਹੀਂ ਜਾਂਦਾ ਵਾਲਾ ਚਿਰ। ਹਾਂ ਗੁਰਲਬ।